ਵੀਰੋ, ਆਪਾਂ ਪੰਥ ਦੇ ਮੁੱਦੇ ਤੇ ਗੱਲ ਕਰਨੀ ਹੈ ਜੋ ਗੁਰੂ ਗ੍ਰੰਥ ਸਾਹਿਬ ਦੇ ਤੇ ਗੁਰੂ ਪੰਥ ਦੇ ਆਪਾਂ ਦੇਖਿਆ ਕਿੰਨਾ ਰੌਲਾ ਪਿਆ ਸਰੂਪਾਂ ਦਾ ਤੇ ਕਿੰਨੀ ਬੇਅਦਬੀ ਦੀਆਂ ਘਟਨਾਵਾਂ। ਇਹ ਵੀਡੀਓ ਘਰ ਘਰ ਤੱਕ ਪਹੁੰਚਣੀ ਚਾਹੀਦੀ ਹੈ ਤਾਂ ਕਿ ਸਾਡੇ ਹਰ ਇੱਕ ਸਿੱਖ ਨੂੰ ਇਸ ਗੱਲ ਦਾ ਪਤਾ ਹੋਵੇ ਵੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਮਿਲਦੇ ਕਿਵੇਂ ਆ। ਜੇ ਆਪਾਂ ਸ਼੍ਰੋਮਣੀ ਕਮੇਟੀ ਤੋਂ ਲੈਣਾ ਹੈ ਤਾਂ ਸਰੂਪ ਸਾਨੂੰ ਮਿਲੇਗਾ ਕਿਵੇਂ? ਫੇਰ ਹੀ ਮਸਲਾ ਹੱਲ ਹੋਊਗਾ ਨਾ, ਜੇ ਤੁਹਾਨੂੰ ਪਤਾ ਹੋਊਗਾ। ਹੁਣ ਕਈਆਂ ਨੂੰ ਤਾਂ ਇਹ ਨਹੀਂ ਪਤਾ ਰੌਲਾ ਕਾਹਦਾ। ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈਣਾ ਹੈ, ਜਿਸ ਸਥਾਨ ਨੇ ਲੈਣਾ ਹੈ, ਪਹਿਲਾਂ ਉਹਨੂੰ ਐਪਲੀਕੇਸ਼ਨ ਦੇਣੀ ਪੈਂਦੀ ਹੈ ਤਖਤ ਦੇ ਉੱਤੇ ਲਿਖ ਕੇ। ਐਪਲੀਕੇਸ਼ਨ ਤੋਂ ਬਾਅਦ ਉੱਥੋਂ ਇੱਕ ਫਾਰਮ ਭਰਿਆ ਜਾਂਦਾ। ਫਾਰਮ ਭਰ ਕੇ ਫਿਰ ਉੱਥੋਂ ਦੇ ਪ੍ਰਚਾਰਕਾਂ ਦੀ ਡਿਊਟੀ ਲੱਗਦੀ ਹੈ। ਦੋ ਬੰਦੇ ਵੇਖਣ ਆਉਂਦੇ ਆ ਵੀ ਜਗ੍ਹਾ ਯੋਗ ਹੈ ਦੇਣ ਦੇ, ਇੱਥੇ ਕੋਈ ਮਨਮਤ ਤਾਂ ਨਹੀਂ, ਪਖੰਡ ਤਾਂ ਨਹੀਂ ਕੋਈ, ਇੱਥੇ ਕੋਈ ਕਬਰ ਸਵਾਧ, ਇੱਥੇ ਨੰਗ ਧੜੰਗਿਆ ਬੂਬਣੇ ਤਾਂ ਨਹੀਂ ਬੈਠੇ ਇੱਥੇ ਕਿਤੇ ਸਮਾਧਾਂ ਵਾਲੇ। ਉਹ ਸਾਰੀ ਇਨਕੁਆਇਰੀ ਕਰਨ ਤੋਂ ਬਾਅਦ ਜੇ ਉਹ ਥਾਂ ਯੋਗ ਹੈ, ਫਿਰ ਉਹ ਜੈਸ ਕਰਦੇ ਆ। ਫਿਰ ਉਹ ਫਾਰਮ ਦੇ ਉੱਤੇ ਨਵੀਂ ਕਾਰਵਾਈ ਹੁੰਦੀ ਆ। ਫਿਰ ਉਹਦੇ ਉੱਤੇ ਮੋਹਰ ਪਿੰਡ ਦੀ ਸਰਪੰਚ ਦੀ ਲੱਗਦੀ ਆ, ਪੰਚਾਇਤ ਦੇ ਸਾਈਨ ਹੁੰਦੇ ਆ, ਜੇ ਸ਼ਹਿਰ ਤਾਂ ਐਮਸੀ ਦੇ ਹੁੰਦੇ ਆ, ਉਸ ਹਲਕੇ ਦੇ ਸ਼੍ਰੋਮਣੀ ਕਮੇਟੀ ਮੈਂਬਰ ਦੇ ਹੁੰਦੇ ਆ, ਉਸ ਹਲਕੇ ਦਾ ਸ਼੍ਰੋਮਣੀ ਕਮੇਟੀ ਜਿਹੜਾ ਪ੍ਰਚਾਰਕ ਜਿਹੜੇ ਇਨਕੁਆਇਰੀ ਦੀ ਮਨਜ਼ੂਰੀ ਦਿੰਦੇ ਆ ਵੀ ਹਾਂ ਥਾਂ ਠੀਕ ਹੈ, ਜਗ੍ਹਾ ਯੋਗ ਹੈ, ਉੱਥੇ ਕੋਈ ਮਨਮਤ ਨਹੀਂ, ਉਹਨਾਂ ਪ੍ਰਚਾਰਕਾਂ ਦੇ ਸਾਈਨ ਹੁੰਦੇ ਆ। ਹੁਣ ਤੁਸੀਂ ਦੇਖੋ ਜਿਹੜੇ ਇੰਨੇ ਇੰਨੇ ਸਰੂਪ ਡੇਰਿਆਂ 'ਚ ਗਏ ਆ, ਜਿੱਥੇ ਮਨਮਤਾਂ ਨੇ, ਬੁੱਤ ਪੂਜਾ, ਪੱਥਰ ਪੂਜਾ, ਕੱਲਾ ਉਹੀ ਡੇਰਾ ਨਹੀਂ ਜਿਹੜਾ ਤੁਸੀਂ ਕਹੋ ਵੀ ਉਹ ਰਾਮ ਰਾਜੇ ਵਾਲਾ ਕੋਈ ਹੈਗਾ ਜਿਹੜਾ ਬੰਗੇ ਵਾਲਾ, ਉਹਦੀ ਨਹੀਂ, ਬਾਕੀ ਡੇਰਿਆਂ 'ਚੋਂ ਵੀ। ਮੈਂ ਤਾਂ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਇਹ ਨਾ ਗੱਲ ਕਰੋ ਵੀ ਖਣੀ ਡੇਰਿਆਂ ਤੋਂ ਡਰਦੇ ਵੀ ਖਣੀ ਉੱਥੇ ਵੋਟ ਬੈਂਕ ਹੈ, ਸਾਡੀ ਵੋਟ ਖਰਾਬ ਹੋ ਜੂ। ਤੁਸੀਂ ਵੋਟਾਂ ਨੂੰ ਜ਼ਿਆਦਾ ਦੇਖਦੇ ਹੋ, ਕਿਉਂਕਿ ਤੁਹਾਨੂੰ ਤਾਂ ਪਤਾ ਵੀ ਇਹ ਬੁੱਤਾਂ ਨੇ ਕੁਛ ਨਹੀਂ ਦੇਣਾ, ਵੀ ਵੋਟ ਨੇ ਸਾਨੂੰ ਮੰਤਰੀ ਬਣਾਉਣਾ। ਲੀਡਰਾਂ ਨੂੰ ਇਸ ਗੱਲ ਦੀ ਜਾਣਕਾਰੀ ਹੈ। ਤਾਂ ਹੀ ਜਾ ਕੇ ਦੇਖ ਲਓ ਤੁਸੀਂ, ਜਿਹੜੇ ਪੰਥਕ ਆਉਂਦੇ ਉਹਨਾਂ ਨੂੰ ਦਿਸਿਆ ਨਹੀਂ ਵੀ ਇਹ ਜਿੱਥੇ ਇੱਥੇ ਇੰਨੇ ਸਰੂਪ ਹੈ 250-300, ਉੱਥੇ ਧਾਮੀ ਬੋਲ ਕੇ ਆਇਆ, ਸੁਖਬੀਰ ਬੋਲ ਕੇ ਆਇਆ। ਉਹਨਾਂ ਦੀ ਤਾਂ ਜ਼ਿੰਮੇਵਾਰੀ, ਉਹ ਤਾਂ ਪੰਥ ਦੇ ਨਾਂ ਤੇ ਚੋਣਾਂ ਲੜਦੇ ਆ, ਉਹ ਤਾਂ ਪੰਥਕ ਆਗੂ ਨੇ, ਉਹਨਾਂ ਨੂੰ ਤਾਂ ਦਿਸ ਹੀ ਗਿਆ ਹੋਊਗਾ ਵੀ ਇਹ ਗੁਰਦੁਆਰਾ ਕਿਤੇ ਮੋਰ ਦੇ ਖੰਭ ਟੰਗੇ ਵਾਲਾ ਕੀ ਆ। ਸਰਕਾਰ ਵੀ ਜੇ ਇਮਾਨਦਾਰੀ ਨਾਲ ਕੰਮ ਕਰੇ, ਲਿਆ ਕੇ ਲੋਕਾਂ ਨੂੰ ਨੰਗਾ ਤਾਂ ਕਰੇ ਨਾ ਵੀ ਕਿਹੜੇ ਉਹ ਮੈਂਬਰ ਨੇ ਜਿਹੜੇ ਇੰਨੇ ਆਪ ਹੁਦਰੇ ਹੋਏ ਨੇ, ਗੁਰੂ ਦੀ ਪਰਵਾਹ ਹੀ ਨਹੀਂ ਮੰਨਦੇ। ਤਾਂ ਹੀ ਜ਼ੋਰ ਲੱਗਿਆ ਹੋਇਆ ਧਾਮੀ ਦਾ ਤੇ ਜਥੇਦਾਰ ਦਾ। ਆਪਾਂ ਕਹਿੰਦੇ ਵੀ ਐਂ ਕਿਉਂ ਰਿੰਗਦੇ ਆ, ਮੱਝ ਸਵਾਉਣ ਵਾਲੇ ਨਹੀਂ ਇੰਨੇ ਜ਼ੋਰ ਲਾਉਂਦੇ ਜਿੰਨੇ ਉਹ ਲਾ ਰਹੇ ਆ। ਕਿਉਂ ਜੇ ਇਨਕੁਆਇਰੀ ਹੋ ਕੇ ਉਹ ਮੁਜਰਮਾਂ ਨੂੰ ਫੜਿਆ ਜਾਂਦਾ ਜਿਨ੍ਹਾਂ ਨੇ ਸਰੂਪ ਦਿੱਤੇ, ਉਹ ਤਾਂ ਅਗਲਿਆਂ ਦਾ ਨਾਂ ਲੈਣਗੇ ਵੀ ਇਹਨਾਂ ਨੇ ਫੋਨ ਕਰ ਕਰਕੇ ਗੱਡੀਆਂ ਭਰ ਭਰ ਚੁਕਾਇਆ, 100, 100, 100, 150, 150, 200-200 ਸਰੂਪ ਪਿਆ।
ਜਿਹੜੀ ਗੁਰਬਾਣੀ ਲੋਕਾਂ ਨੂੰ ਬਚਾਉਣ ਵਾਸਤੇ ਬਣੀ ਸੀ, ਅੱਜ ਉਹਦੇ ਨਾਲ ਹੀ ਲੋਕਾਂ ਨੂੰ ਲੁੱਟਿਆ ਜਾ ਰਿਹਾ, ਲੋਕਾਂ ਦੀ ਮੱਤ ਮਾਰੀ ਜਾ ਰਹੀ ਆ। ਲੋਕਾਂ ਦੇ ਉੱਥੋਂ ਵੀਡੀਓ ਸੁਣ ਕੇ ਨਾ ਜਿਹੜੇ ਲੋਕ ਭੋਲੇ ਭਾਲੇ ਵਿਚਾਰੇ ਆਮ ਕਿਰਤੀ ਲੋਕ ਕਹੀ ਜਾਂਦੇ ਆ, ਸਾਡਾ ਤਾਂ ਇੱਥੇ ਹੀ ਸਾਰਾ ਕੁਛ, ਉਹਨਾਂ ਦੇ ਬ੍ਰੇਨ ਵਾਸ਼ ਕੀਤੇ ਹੋਏ ਆ, ਬ੍ਰੇਨ ਵਾਸ਼। ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ, ਉਹ ਐਈਂ ਕਹੀ ਜਾਂਦੇ ਆ, ਸਾਨੂੰ ਤਾਂ ਇਹੀ ਦੇਣ ਵਾਲਾ ਹੈ। ਜਿਹੜੀ ਗੁਰਬਾਣੀ ਕਹਿੰਦੀ ਆ ਸਭਨਾ ਜੀਆਂ ਕਾ ਇੱਕ ਦਾਤਾ, ਉਹਦਾ ਹਾਲ ਦੇਖੋ ਕੀ ਕੀਤਾ ਸਾਡੇ ਆਗੂਆਂ ਨੇ ਕੀਤਾ। ਉਹਨਾਂ ਨੂੰ ਸਵਾਲ ਕਰੋ, ਉਹਨਾਂ ਨੂੰ ਪੁੱਛੋ ਕਿ।